ਬੰਨ੍ਹ ਰੱਖੜੀ ਮੱਥੇ ਤੇ ਟਿੱਕਾ ਲਾਵਾਂ, ਵੀਰ ਮੇਰੇ ਰਹਿਣ ਵਸਦੇ ਵੇ, ਵੀਰ ਮੇਰੇ ਰਹਿਣ ਵਸਦੇ। ਦੇ ਤੂੰ ਵਾਲੀਏ ਜੇ ਹੋਣ ਰੱਬਾ ਵੀਰ ਵੇ, ਦੁੱਖ ਵੇਲੇ ਆਉਂਦੇ ਨਦੀਆਂ ਨੂੰ ਚੀਰ ਵੇ। ਦੇ ਤੂੰ ਵਾਲੀਏ ਜੇ ਹੋਣ ਰੱਬਾ ਵੀਰ ਵੇ, ਦੁੱਖ ਵੇਲੇ ਆਉਂਦੇ ਨਦੀਆਂ ਨੂੰ ਚੀਰ ਵੇ। ਸੌਂਹ ਪਾਲੀ ਦੀ, ਸੌਂਹ ਪਾਲੀ ਦੀ ਕਦੇ ਵੀ ਨਾ ਖਾਵਾਂ, ਵੀਰ ਮੇਰੇ ਰਹਿਣ ਵਸਦੇ ਵੇ, ਵੀਰ ਮੇਰੇ ਰਹਿਣ ਵਸਦੇ ਵੇ, ਵੀਰ ਮੇਰੇ ਰਹਿਣ ਵਸਦੇ। ਇੱਕ ਵਾਰੀ ਜ਼ੋਰਦਾਰ ਤਾੜੀ ਭੈਣ ਭਰਾਵਾਂ ਦੇ ਨਾਂ ਤੇ। ਕਹਿੰਦੇ ਵੀ ਸਕੇ ਵੀਰ ਹੋਣ ਜੇ ਰੱਬਾ ਹੁੰਦੇ ਸਾਰੀ ਉਮਰ ਦੇ ਮਾਪੇ। ਮੈਂ ਬਾਬਾ ਜੀ ਹੋਣਾਂ ਦੇ ਚਰਨਾਂ ਵਿੱਚ ਬੈਠੇ ਸੀ, ਕਈ ਸੱਜਣ ਆਉਂਦੇ ਸੀ, ਸਾਡੀਆਂ ਭੈਣਾਂ। ਇੱਕ ਸੱਜਣ ਸਾਡੇ ਬੈਠੇ ਸੀ, ਰੰਗ ਦਾ ਉਹਦਾ ਮੇਰੇ ਵਰਗਾ ਸੀ, ਬੜਾ ਚੰਗਾ ਲੱਗਿਆ ਬਾਬਾ ਜੀ। ਕਹਿੰਦੇ ਵੀ ਇੱਕ ਮੁੰਡਾ ਮੰਗਿਆ ਸੀ, ਦੋ ਮੁੰਡੇ ਇਕੱਠੇ ਹੀ ਹੋ ਗਏ। ਚੱਲ ਮੈਂ ਕਿਹਾ ਕੰਮ ਨਿਬੜਿਆ, ਬਹੁਤ ਸੋਹਣਾ ਹੋ ਗਿਆ, ਵਧੀਆ ਗੱਲ ਆ। ਕਹਿੰਦੇ ਵੀ ਪੁੱਤੀਂ ਗੰਢ ਪਵੇ ਸੰਸਾਰ, ਧੀਆਂ ਰਾਣੀਆਂ ਹਾਏ ਮੇਰੇ ਡਾਢਿਆ ਰੱਬਾ, ਕਿਹਨਾਂ ਜੰਮੀਆਂ, ਕਿਹਨਾਂ ਨੇ ਲੈ ਜਾਣੀਆਂ। ਸਿੰਮੀ ਜੀ ਕਿੱਥੇ ਕੁ ਬੈਠੇ? ਹੱਥ ਖੜਾ ਕਰੋ ਸਿੰਮੀ ਜੀ। ਅੱਛਾ ਜੀ, ਇਹ ਸਿੰਮੀ ਜੀ ਨੇ ਬਾਬਾ ਜੀ ਗਾਇਆ ਸੀ, ਅਸੀਂ ਇਕੱਠੇ ਨੇ ਗਾਇਆ ਸੀ ਵੀ ਹਾਏ ਮੇਰੇ ਡਾਢਿਆ ਰੱਬਾ, ਕਿਹਨਾਂ ਜੰਮੀਆਂ, ਕਿਹਨਾਂ ਨੇ ਲੈ ਜਾਣੀਆਂ। ਬਈ ਇੱਕ ਘਰ ਤੇਰਾ ਜੋੜਿਆ ਵੇ, ਦੂਜਾ ਜੋੜਨ ਚੱਲੀ ਆਂ। ਇੱਕ ਸਾਡੀ ਲੜਕੀ ਪੜ੍ਹ ਜਾਵੇ, ਸਾਡੀ ਬੇਟੀ ਪੜ੍ਹ ਜਾਵੇ, ਯੂਨੀਵਰਸਿਟੀ ਪੈਦਾ ਹੋ ਜਾਂਦੀ ਹੈ। ਬਹੁਤ ਮਿਹਰਬਾਨੀ। ਲਓ, ਅੱਜ ਦਾ ਮੈਂ ਤਾਂ ਕਹਿੰਦਾ ਵੀ ਆਖਰੀ ਗੀਤ, ਕਿਉਂਕਿ ਕਲਾਕਾਰ ਬਹੁਤ ਨੇ। ਵੀ 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ। ਇਹ ਬਾਬਾ ਜਿਹੜਾ ਸ਼ਹਿਰੀਕਰਨ ਹੋਇਆ ਨਾ, ਸ਼ਹਿਰਾਂ ਨੇ ਪਿੰਡਾਂ ਦੀ ਜ਼ਮੀਨ ਰੋਕ ਲਈ ਆ ਕੇ, ਹਰਿਆਲੀ ਵਾਲੀ ਹੈਗੀ, ਵੱਡੀਆਂ ਵੱਡੀਆਂ ਬਿਲਡਿੰਗਾਂ ਪੈ ਗਈਆਂ। ਸਾਡੇ ਉਸਤਾਦ ਲੋਕ ਦੇਵ ਫਿੱਕੇ ਵਾਲਾ, ਉਹਨਾਂ ਦਾ ਗੀਤ ਆ ਬਈ 40 ਪਿੰਡਾਂ ਦੀ ਜ਼ਮੀਨ, ਉਹਨਾਂ ਦੀ ਲਿਖਤ ਤੇ ਆਵਾਜ਼ ਮੇਰੀ ਆਊ ਤੁਹਾਡੇ ਦੇ ਦਰਮਿਆਨ, ਤੁਹਾਡਾ ਆਸ਼ੀਰਵਾਦ ਲਵਾਂਗੇ। ਲਓ, 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ।
ਗਈਆਂ ਨੇ ਕਲੋਨੀਆਂ ਤੇ ਰਹੇ ਨਹੀਂ ਖੇਤ, ਕਿਤੇ ਨਜ਼ਰ ਨਹੀਂ ਆਉਂਦੀ ਧੂੜ ਟਿੱਬਿਆਂ ਦੀ ਰੇਤ। ਤੂੰ ਵੱਡੇ ਵੱਡੇ ਖੇਤਾਂ ਦੇ ਪਲਾਟ ਕੱਟ ਦਿੱਤੇ, ਵੱਡੇ ਵੱਡੇ ਖੇਤਾਂ ਦੇ ਪਲਾਟ ਕੱਟ ਦਿੱਤੇ, ਵੱਡ ਰੁੱਖਾਂ ਨੂੰ ਪਰਿੰਦਿਆਂ ਦੇ ਖਾਏ ਖਾ ਗਿਆ। 40 ਪਿੰਡਾਂ ਦੀ ਜ਼ਮੀਨ, 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ। 40 ਪਿੰਡਾਂ ਦੀ ਜ਼ਮੀਨ, 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ। 40 ਪਿੰਡਾਂ ਦੀ ਜ਼ਮੀਨ। ਬੜੇ ਸ਼ੌਕ ਨਾਲ ਸ਼ਹਿਰ ਜੱਟ ਜਾ ਕਰੂਗਾ, ਬੜੇ ਸ਼ੌਕ ਨਾਲ ਸ਼ਹਿਰ ਜੱਟ ਜਾ ਕਰੂਗਾ, ਪਹਿਲੇ ਆਟੇ ਵਾਲੀ ਹੱਟੀ ਤੋਂ ਲਿਆ ਕਰੂਗਾ। ਬੜੇ ਸ਼ੌਕ ਨਾਲ ਸ਼ਹਿਰ ਜੱਟ ਜਾ ਕਰੂਗਾ, ਪਹਿਲੇ ਆਟੇ ਵਾਲੀ ਹੱਟੀ ਤੋਂ ਲਿਆ ਕਰੂਗਾ। ਟੋਕ ਨਿਸ਼ਪਾਰ ਵਾਲਾ 65 ਵਰੇ ਪਹਿਲਾਂ, ਟੋਕ ਨਿਸ਼ਪਾਰ ਵਾਲਾ 65 ਵਰੇ ਪਹਿਲਾਂ, ਇਸ ਗੱਲ ਨੂੰ ਅਖਾੜਿਆਂ ਦੇ ਵਿੱਚ ਗਾ ਗਿਆ।
40 ਪਿੰਡਾਂ ਦੀ ਜ਼ਮੀਨ,
40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ।
40 ਪਿੰਡਾਂ ਦੀ ਜ਼ਮੀਨ,
40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ।
40 ਪਿੰਡਾਂ ਦੀ ਜ਼ਮੀਨ।
ਵੇਚ ਮੱਝਾਂ ਗਾਈਆਂ ਉਹਨੇ, ਵੇਚ ਮੱਝਾਂ ਗਾਈਆਂ ਉਹਨੇ, ਕਹਿੰਦੇ ਘੋੜੀ ਲਾ ਲਈ। ਦੁੱਧ ਪੀਣ ਤੋਂ ਵੀ ਗਿਆ ਨਿੱਤ ਚੱਕਣੀ ਪਈ, ਦੁੱਧ ਪੀਣ ਤੋਂ ਵੀ ਗਿਆ ਨਿੱਤ ਚੱਕਣੀ ਪਈ। ਐ ਟੋਕ ਨਿਸ਼ਪਾਰ ਵਾਲਾ 65 ਵਰੇ ਪਹਿਲਾਂ, ਟੋਕ ਨਿਸ਼ਪਾਰ ਵਾਲਾ 65 ਵਰੇ ਪਹਿਲਾਂ, ਇਸ ਗੱਲ ਨੂੰ ਅਖਾੜਿਆਂ ਦੇ ਵਿੱਚ ਗਾ ਗਿਆ।
40 ਪਿੰਡਾਂ ਦੀ ਜ਼ਮੀਨ,
40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ।
40 ਪਿੰਡਾਂ ਦੀ ਜ਼ਮੀਨ।
ਕਹਿੰਦੇ ਜਿਹੜੀ ਜ਼ਮੀਨ ਹੁੰਦੀ ਹੈ ਸਾਡੀ ਧਰਤੀ ਮਾਂ, ਇਹ ਜੱਟ ਦੀ ਮਾਂ ਹੁੰਦੀ ਹੈ। ਮਾਂ ਨਹੀਂ, ਧਰਤੀ ਮਾਤਾ। ਪਵਨ ਗੁਰੂ ਪਾਣੀ ਪਿਤਾ ਤੇ ਮਾਤਾ ਧਰਤ ਮਹੱਤ। ਇਹ ਜਿੱਥੇ ਤੱਕ ਹੋ ਸਕੇ ਵੇਚਣੀ ਨਹੀਂ ਚਾਹੀਦੀ ਬਾਈ। ਇਹ ਤੋਂ ਬੜਾ ਕੁਝ ਸਾਨੂੰ ਮਿਲਦਾ। ਇੱਕ ਸਾਡੀ ਮਾਂ ਹੁੰਦੀ ਆ ਜਿਹੜੀ ਸਾਨੂੰ ਜਨਮ ਦਿੰਦੀ ਹੈ, ਇੱਕ ਧਰਤੀ ਮਾਂ ਸਾਡੀ ਹੁੰਦੀ ਆ। ਇੱਕ ਬਹੁਤ ਅੱਛੀ ਗੱਲ ਕਹੂੰ ਜੋ ਧਿਆਨ ਦੇਣੀ ਲੱਗਾ।
ਉਹ ਵੇਚ ਕੇ ਜ਼ਮੀਨਾਂ, ਉਹ ਵੇਚ ਕੇ ਜ਼ਮੀਨਾਂ ਬਣ ਬੈਠੇ ਸਰਦਾਰ, ਪਾਈਆਂ ਕੋਠੀਆਂ ਤੇ ਹੇਠਾਂ ਰੱਖੀ ਨੌ ਨੌ ਲੱਖੀ ਕਾਰ। ਉਹ ਵੇਚ ਕੇ ਜ਼ਮੀਨਾਂ ਬਣ ਬੈਠੇ ਸਰਦਾਰ, ਪਾਈਆਂ ਕੋਠੀਆਂ ਤੇ ਹੇਠਾਂ ਰੱਖੀ ਨੌ ਨੌ ਲੱਖੀ ਕਾਰ। ਆਉਣਗੇ ਪਰਾਹੁਣੇ ਸਾਡੇ ਘਰ ਨਿੱਤ ਆਉਣੇ, ਆਉਣਗੇ ਪਰਾਹੁਣੇ ਸਾਡੇ ਘਰ ਨਿੱਤ ਆਉਣੇ। ਬੇਗੁਮਾਨ ਤੇ ਥਰੀਕੇ, ਬੇਗੁਮਾਨ ਤੇ ਥਰੀਕੇ ਸ਼ਹਿਰ ਵਿੱਚ ਆ ਗਿਆ।
40 ਪਿੰਡਾਂ ਦੀ ਜ਼ਮੀਨ,
40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ।
40 ਪਿੰਡਾਂ ਦੀ ਜ਼ਮੀਨ,
40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ।
40 ਪਿੰਡਾਂ ਦੀ ਜ਼ਮੀਨ।
ਇੱਕ ਵਾਰੀ ਜ਼ੋਰਦਾਰ ਤਾੜੀ ਬਾਬਾ ਜੀ ਹੋਣਾਂ ਦੇ ਨਾਂ ਤੇ, ਚੜੂਨੀ ਸਾਹਿਬ ਹੋਣਾਂ ਦੇ ਨਾਂ ਤੇ। ਮੈਂ ਵੇਖਿਆ ਵੀ ਬਹੁਤ ਮਿਹਰਬਾਨੀ। ਕਹਿੰਦੇ ਵੀ ਹੱਸ ਕੇ ਸਾਜਨ ਛੋੜੀਏ, ਫੇਰ ਮਿਲਣ ਕੀ ਆਸ। ਬਾਬਾ ਜੀ, ਇੱਕ ਵਾਰੀ ਮੈਂ ਹੁਸ਼ਿਆਰਪੁਰ ਸੀ, ਸੋਹਣ ਸਿੰਘ ਸੀਤਲ, ਜਿਨ੍ਹਾਂ ਨੇ ਮਲਕੀ ਕੀਮਾ ਵੀ ਲਿਖਿਆ ਹੋਇਆ, ਉਹ ਲੱਗਦਾ ਨਹੀਂ ਵੀ ਉਹਨਾਂ ਦਾ ਲਿਖਿਆ ਹੋਇਆ, ਲੱਗਦਾ ਵੀ ਜਿਵੇਂ ਲੋਕ ਗੀਤ ਆ। ਤੇ ਉਹ ਮੇਰਾ 12 ਵਜੇ ਦਾ ਟਾਈਮ ਸੀ, ਮੈਂ 12 ਵਜੇ ਤੋਂ 10 ਮਿੰਟ ਪਹਿਲਾਂ ਸਟੇਜ ਚੜ੍ਹਤੀ। ਉਹ ਕਹਿੰਦਾ, "ਪਾਲੀ ਦੇਤਵਾਲੀਏ, ਤੈਨੂੰ ਤਾਂ ਟਾਈਮ ਵੇਖਣਾ ਆਉਂਦਾ।" ਮੇਰਾ ਕਹਿਣ ਦਾ ਮਤਲਬ ਟਾਈਮ ਟੂ ਟਾਈਮ ਚੱਲਣਾ ਚਾਹੀਦਾ। ਬਹੁਤ ਮੇਰੇ ਬਾਬਾ ਜੀ ਦਾ ਬਹੁਤ ਸਾਰਾ ਆਸ਼ੀਰਵਾਦ। ਸਾਡੇ ਚੜੂਨੀ ਸਾਹਿਬ ਆ ਗਏ, ਉਹਨਾਂ ਦੀਆਂ ਸੱਜੀਆਂ ਖੱਬੀਆਂ ਬਾਹਾਂ, ਸਾਡੇ ਮਾਤਾ ਸਤਨਾਮ ਕੌਰ ਜੀ, ਹੋਰ ਵੀ ਜਿੰਨੇ ਸਾਡੇ ਮੋਹਤਬਰ ਸੱਜਣ ਬੈਠੇ ਆ, ਕਹਿੰਦੇ ਮਾਈਆਂ ਰੱਬ ਰਜਾਈਆਂ, ਇਹਨਾਂ ਦਾ ਆਸ਼ੀਰਵਾਦ, ਭੈਣਾਂ ਦੀਆਂ ਸ਼ੁਭ ਇਛਾਵਾਂ, ਛੋਟੇ ਵੱਡੇ ਵੀਰਾਂ ਦਾ ਸਾਥ ਮਿਲਿਆ, ਬਹੁਤ ਮਿਹਰਬਾਨੀ। ਇੱਕ ਵਾਰੀ ਜੈਕਾਰਾ ਲਾਓ ਜਾਂਦੇ, ਜੈਕਾਰਾ ਸੱਚੀਆਂ ਸਰਕਾਰਾਂ ਦਾ, ਬੋਲ ਸਾਚੇ ਦਰਬਾਰ ਕੀ। ਸਿਮੀ ਜੀ, ਸ਼ੁਕਰੀਆ ਜੀ, ਬਹੁਤ ਮੇਰੀ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਇੱਕ ਵਾਰ ਤਾੜੀ ਮਾਰ ਦਿਓ ਜੀ, ਜ਼ੋਰਦਾਰ ਤਾੜੀ ਮਾਰ ਦਿਓ। ਬਹੁਤ ਹੀ ਸਤਿਕਾਰਯੋਗ ਉਸਤਾਦ ਲੋਕ ਹੈ, ਗੁਰੂ ਲੋਕ ਹੈ ਜਨਾਬ ਪਾਲੀ ਦੇਤਵਾਲੀਆ ਸਾਹਿਬ। ਪਲੀਜ਼ ਜ਼ਰੂਰ ਮਿਲ ਕੇ ਜਾਇਓ ਮਹਾਂਪੁਰਸ਼ਾਂ ਨੂੰ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ। ਬਹੁਤ ਹੀ ਵਧੀਆ ਖੂਬਸੂਰਤ ਸੱਭਿਆਚਾਰ ਨੂੰ ਇਹਨਾਂ ਨੇ ਰੱਜ ਕੇ ਗਾਇਆ, ਇਹਨਾਂ ਦਾ ਸਨਮਾਨ ਕੀਤਾ ਜਾਣਾ ਮਹਾਂਪੁਰਸ਼ਾਂ ਦੀ ਤਰਫੋਂ। ਇਸ ਮੇਲੇ ਦੇ ਮੁੱਖ ਸੇਵਾਦਾਰ ਬਾਬਾ ਮਨਜੋਤ ਸਿੰਘ ਜੀ ਗਰੇਵਾਲ ਅਤੇ ਸਤਿਕਾਰਯੋਗ ਮੇਰੇ ਮਾਤਾ ਜੀ, ਮਾਤਾ ਸਤਨਾਮ ਕੌਰ ਜੀ ਗਰੇਵਾਲ, ਜੋ ਕਿ ਮੇਲੇ ਦੇ ਮੁੱਖ ਪ੍ਰਬੰਧਕ ਨੇ, ਔਰ ਪਾਲੀ ਦੇਤਵਾਲੀਆ ਸਾਹਿਬ, ਉਹਨਾਂ ਦਾ ਜਿਹੜਾ ਸਨਮਾਨ ਕੀਤਾ ਜਾਣਾ ਜੀ। ਬਹੁਤ ਬਹੁਤ ਧੰਨਵਾਦ। ਬਹੁਤ ਹੀ ਸੱਭਿਆਚਾਰਕ ਨੂੰ ਜਿਨ੍ਹਾਂ ਨੇ ਰੱਜ ਕੇ ਗਾਇਆ। ਆਉਣ ਪੇਕਿਆਂ ਤੋਂ ਠੰਡੀਆਂ ਹਵਾਵਾਂ, ਵੀਰ ਮੇਰੇ ਰਹਿਣ ਵਸਦੇ, ਵੀਰ ਮੇਰੇ ਰਹਿਣ ਵਸਦੇ। ਕਿ ਰੱਖੜੀ ਬੰਨ੍ਹਦੇ ਸੌ ਸੌ ਸੁਪਨੇ ਵੇਖੇ ਹੁੰਦੇ ਨੇ, ਸਕੇ ਵੀਰ ਤਾਂ ਸਾਰੀ ਉਮਰ ਦੇ ਪੇਕੇ ਹੁੰਦੇ ਨੇ। ਮੌਜ ਕਦੇ ਨਹੀਂ ਲੱਭਦੀ ਬਾਪੂ ਦੇ ਝੁਲੜੇ ਦੀ, ਧੀਆਂ ਤੇ ਧਰੇਕਾਂ ਰੌਣਕ ਹੁੰਦੀਆਂ ਵਿਹੜੇ ਦੀ। ਥੋੜ੍ਹਾ ਜਿਹਾ ਹੋਰ ਕਰ ਦਿਓ ਸਾਊਂਡ ਵਾਲੇ ਵੀਰ, ਮੈਨੂੰ ਥੋੜ੍ਹਾ ਜਿਹਾ ਅੱਪ ਰੱਖੋ ਬਸ।
ਕਿਉਂਕਿ ਮੈਂ ਸਾਰੀ ਦਿਹਾੜੀ ਕਵਰ ਕਰਨਾ ਹੈ, ਇੱਕ ਸਨਮਾਨ ਕਰਾ ਦਾਂ ਗਰੇਵਾਲ ਸਾਹਿਬ ਜੀ। ਉਧਰ ਬਾਬਾ ਜੀ ਸਾਡੇ ਇਸੇ ਦਰਬਾਰ ਦੇ ਮੁੱਖ ਸੇਵਾਦਾਰ ਬਾਬਾ ਮਨਜੋਤ ਸਿੰਘ ਜੀ ਗਰੇਵਾਲ ਸਾਹਿਬ, ਉਹਨਾਂ ਦੇ ਨਾਲ ਸਰਦਾਰ ਗੁਰਨਾਮ ਸਿੰਘ ਜੀ ਚੜੂਨੀ ਸਾਹਿਬ, ਬਾਬਾ ਬਲਕੌਰ ਸਿੰਘ ਜੀ ਹੋਰੀ ਔਰ ਸਰਦਾਰ ਇੰਦਰਪਾਲ ਸਿੰਘ ਜੀ ਬੈਂਸ ਪੰਜਾਬ ਪ੍ਰਧਾਨ ਨੇ ਯੂਥ ਵਿੰਗ BKU ਦੇ, ਔਰ ਸਾਡੇ ਸਾਰੇ ਵੀਰ ਅਨਵਰ ਪਾਲੀ ਜੀ, ਮਹਾਂਪੁਰਸ਼ਾਂ ਵੱਲੋਂ ਪਾਲੀ ਦੇਤਵਾਲੀਆ ਸਾਹਿਬ ਦਾ ਸਨਮਾਨ ਕੀਤਾ ਜਾ ਰਿਹਾ ਹੈ। ਜੈਕਾਰਾ ਪੀਰਾਂ ਫਕੀਰਾਂ ਦਾ, ਬੋਲ ਸਾਚੇ ਦਰਬਾਰ ਕੀ। ਭੈਣੋ ਉੱਚੀ ਤਾਂ ਬੋਲੋ, ਬੋਲ ਸਾਚੇ ਦਰਬਾਰ ਕੀ। ਮੇਰੀ ਬੇਨਤੀ ਹੈ, ਜਿਹੜੇ ਵੀਰ ਸੇਵਾ ਕਰ ਰਹੇ ਨੇ ਸਵੇਰ ਤੋਂ, ਤਕਰੀਬਨ 8:30 ਵਜੇ ਮੈਂ ਵੀ ਆ ਗਿਆ, ਉਸੇ ਟਾਈਮ ਤੋਂ ਗੁਰੂ ਕੇ ਲੰਗਰਾਂ ਦੇ ਵਿੱਚ ਠੰਡਾ ਮਿੱਠਾ ਜਲ ਕਹਿ ਦਈਏ, ਠੰਡਿਆਂ ਦੀ ਛਬੀਲ ਲੱਗੀ ਹੋਈ ਹੈ ਔਰ ਹੋਰ ਵੀ ਅਨੇਕਾਂ ਪਦਾਰਥ। ਬਹੁਤ ਬਹੁਤ ਧੰਨਵਾਦ ਆ ਸਾਰੇ ਵੀਰਾਂ ਦਾ, ਧੰਨਵਾਦ ਹੈ। ਤੇ ਬੇਨਤੀ ਵੀਰੇ, ਲੰਗਰ ਪਾਣੀ ਲੈ ਕੇ ਆਓ ਜੀ। ਸੋ ਬਹੁਤ ਬਹੁਤ ਧੰਨਵਾਦ। ਸੋ ਮੰਚ ਤੇ ਬਿਰਾਜਮਾਨ ਸਰਦਾਰ ਗੁਰਨਾਮ ਸਿੰਘ ਜੀ ਚੜੂਨੀ ਸਾਹਿਬ, ਜੋ ਕਿ ਰਾਸ਼ਟਰੀ ਪ੍ਰਧਾਨ ਨੇ, ਸਰਦਾਰ ਇੰਦਰਪਾਲ ਸਿੰਘ ਜੀ ਬੈਂਸ ਸਾਹਿਬ ਪੰਜਾਬ।